ਹੈਲੋ, ਹਾਂਜੀ ਦੋਸਤੋ, ਕੈਸੇ ਹੋ ਸਭ ਲੋਗ? ਆਹ ਹੈਗਾ ਜੀ ਆਪਣਾ ਦਿਲਸ਼ਾਨ, ਮੇਰਾ ਬੇਟਾ। ਮੈਨੂੰ ਕਹਿੰਦਾ, ਪਾਪਾ ਜੀ, ਕਹਿੰਦਾ ਮੈਂ ਤੁਹਾਡੇ ਨਾਲ ਲੂਡੋ ਖੇਡਣੀ ਆ। ਮੈਂ ਚੱਲ ਬੇਟਾ, ਤੁਸੀਂ ਡਾਊਨਲੋਡ ਕਰੋ। ਹੁਣ ਡਾਊਨਲੋਡ ਕਰ ਰਿਹਾ ਹੈ। ਇਹ ਵੀਡੀਓ ਬਾਈ ਜੀ ਆਪਾਂ ਤਾਂ ਬਣਾ ਰਹੇ ਹਾਂ ਕਿਉਂਕਿ ਆਪਾਂ ਨੂੰ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਹੈ, ਕਿਉਂਕਿ ਫਿਰ ਪਤਾ ਨਹੀਂ ਲੱਗਦਾ ਕਦੋਂ ਬੱਚੇ ਵੱਡੇ ਹੋ ਜਾਂਦੇ ਨੇ। ਫਿਰ ਆਪਾਂ ਸੋਚਦੇ ਰਹਿੰਦੇ ਵੀ ਆਪਾਂ ਨੇ ਇਹਨਾਂ ਇਹਨਾਂ ਨਾਲ ਟਾਈਮ ਨਹੀਂ ਸਪੈਂਡ ਕੀਤਾ। ਹੁਣ ਆਪਣੇ ਇਕੱਲੀ ਇਕੱਲੀ ਗੱਲ ਯਾਦ ਤਾਂ ਰਹੂਗੀ ਵੀ ਆਪਾਂ ਛੋਟੇ ਹੁੰਦੇ, ਪੁੱਤ ਜਦੋਂ ਤੂੰ ਛੋਟਾ ਹੁੰਦਾ ਸੀ, ਆਪਾਂ ਐਂ ਖੇਡਦੇ ਹੁੰਦੇ ਸੀ, ਅਤੇ ਬੱਚਿਆਂ ਦਾ ਵੀ ਮਨ ਖੁਸ਼ ਰਹਿੰਦਾ। ਜਦੋਂ ਆਪਾਂ ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦੇਵਾਂਗੇ, ਉਹ ਜ਼ਿੰਦਗੀ ਜਿਉਣ ਦਾ ਫਿਰ ਸਵਾਦ ਜਿਹਾ ਨਹੀਂ ਆਉਂਦਾ ਬਾਈ। ਅਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਜ਼ਰੂਰ ਆਪਣੇ ਪਰਿਵਾਰ ਨੂੰ ਟਾਈਮ ਦੇਣਾ ਜ਼ਰੂਰੀ ਹੈ ਬਾਈ, ਕਿਉਂਕਿ ਆਪਦੇ ਪਰਿਵਾਰ ਬਿਨਾਂ ਕੋਈ ਨਹੀਂ ਹੈਗਾ। ਜਿੱਥੇ ਆਪਦਾ ਪਰਿਵਾਰ ਖੜ੍ਹ ਜੂਗਾ, ਉੱਥੇ ਬੇਗਾਨਾ ਨਹੀਂ ਖੜ੍ਹ ਸਕਦਾ। ਸੋ ਇਸ ਕਰਕੇ ਦੁਬਾਰਾ ਫੇਰ ਬੇਨਤੀ ਹੈ ਬਾਈ, ਆਪਣਾ ਕੋਈ ਜਵਾਕ ਹੈ ਛੋਟਾ, ਉਹਦੇ ਨਾਲ ਬਾਹਲਾ ਨਹੀਂ, ਘੰਟਾ, ਅੱਧਾ ਘੰਟਾ, ਪੌਣਾ ਘੰਟਾ ਉਹਦੇ ਨਾਲ ਖੇਡੋ, ਮਸਤੀ ਕਰੋ, ਚਾਹੇ ਕੋਈ ਗੇਮ ਖੇਡੋ, ਕੋਈ ਕ੍ਰਿਕਟ ਖੇਡੋ ਜਾਂ ਉਹਦੇ ਨਾਲ ਵੈਸੇ ਮਸਤੀ ਕਰੋ। ਆਪਣੀ ਫੈਮਿਲੀ ਹੁੰਦੀ ਹੈ, ਆਪਣੇ ਮਾਤਾ ਪਿਤਾ ਹੁੰਦੇ ਨੇ, ਉਹਨਾਂ 'ਚ ਘੰਟਾ ਅੱਧਾ ਘੰਟਾ ਜ਼ਰੂਰ ਬੈਠਿਆ ਕਰੋ, ਕਬੀਲਦਾਰੀ ਦੀ ਕੋਈ ਗੱਲ ਸ਼ੇਅਰ ਕਰਿਆ ਕਰੋ, ਉਹਨਾਂ ਦਾ ਹਾਲ ਚਾਲ ਪੁੱਛਿਆ ਕਰੋ ਵੀ ਤੁਹਾਨੂੰ ਕਿਸੇ ਗੱਲ ਦੀ ਤਕਲੀਫ ਤਾਂ ਨਹੀਂ ਹੈਗੀ, ਕੋਈ ਬਿਮਾਰੀ ਠਮਾਰੀ। ਕਿਉਂਕਿ ਜਿਹੜੇ ਆਪਣੇ ਮਾਤਾ ਪਿਤਾ ਹੁੰਦੇ ਨੇ, ਆਪਾਂ ਨੂੰ ਪਾਲਦੇ ਨੇ ਬਾਈ, ਉਹ ਜਦੋਂ ਆਪਾਂ ਵੱਡੇ ਹੋ ਜਾਂਦੇ ਹਾਂ, ਆਪਾਂ ਕਬੀਲਦਾਰੀ 'ਚ ਪੈ ਜਾਂਦੇ ਹਾਂ, ਫਿਰ ਆਪਣਾ ਫਰਜ਼ ਬਣਦਾ ਵੀ ਆਪਾਂ ਆਪਣੇ ਮਾਤਾ ਪਿਤਾ ਦੀ ਗੌਰ ਕਰੀਏ, ਉਹਨਾਂ ਨੂੰ ਪੁੱਛੀਏ, ਕੋਈ ਕੰਮ ਕਰਨਾ ਉਹਨਾਂ ਨੂੰ ਪੁੱਛ ਕੇ ਕਰੋ, ਤਾਂ ਕਰਕੇ ਘਰ 'ਚ ਬਰਕਤ ਹੁੰਦੀ ਹੈ ਬਾਈ।
ਤਾਂ ਨਹੀਂ ਹੈ।
ਜੇ ਆਪਾਂ ਮਾਤਾ ਪਿਤਾ ਦੇ ਉੱਤੋਂ ਦੀ ਹੋ ਕੇ ਆਪਾਂ ਕੁਛ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਉਹ ਵਧੀਆ ਗੱਲ ਹੈ। ਅਤੇ ਇਸ ਕਰਕੇ ਕੋਈ ਨਵਾਂ ਕੰਮ ਸਟਾਰਟ ਕਰਨਾ ਜਾਂ ਕੋਈ ਵੀ ਘਰ 'ਚ ਕੰਮ ਕਰਨਾ ਤਾਂ ਆਪਣੇ ਮਾਤਾ ਪਿਤਾ ਨੂੰ ਵਿੱਚ ਜ਼ਰੂਰ ਲਓ, ਉਹਨਾਂ ਦੀ ਰਾਏ ਲਓ। ਬਸ ਮਾਤਾ ਪਿਤਾ ਨੂੰ ਕੀ ਹੁੰਦਾ ਵੀ ਇੰਨੇ 'ਚ ਹੀ ਖੁਸ਼ ਹੋ ਜਾਂਦੇ ਨੇ ਆਪਣੇ ਮਾਤਾ ਪਿਤਾ ਵੀ ਸਾਥੋਂ ਪੁੱਛ ਕੇ ਗੱਲ ਕਰਦਾ। ਤਾਂ ਆਪਣੇ ਪਰਿਵਾਰ ਤੋਂ ਬਿਨਾਂ ਬਾਈ ਕੁਛ ਵੀ ਨਹੀਂ ਹੈਗਾ। ਅਤੇ ਹੁਣ ਦਿਲਸ਼ਾਨ, ਹੋ ਗਈ ਪੁੱਤ ਡਾਊਨਲੋਡ? ਆਹ ਦੇਖੋ ਜੀ, ਇਹ ਆਪਣਾ ਬੇਟਾ ਹੈ ਜੀ।
ਹਾਂਜੀ।
ਮੈਨੂੰ ਕਹਿੰਦਾ, ਪਾਪਾ ਆਪਾਂ ਲੂਡੋ ਖੇਡਣੀ ਹੈ, ਮੇਰੇ ਨਾਲ ਖੇਡੋਗੇ? ਮੈਂ ਹਾਂ ਪੁੱਤ ਖੇਡ ਜੇ ਮੈਂ ਹੁਣ ਇਹਨੂੰ ਜਵਾਬ ਦੇ ਦਿੰਦਾ ਵੀ ਪੁੱਤ ਮੈਂ ਨਹੀਂ ਖੇਡਦਾ, ਫਿਰ ਇਹਨੇ ਮੁੜ ਕੇ ਮੈਨੂੰ ਕਹਿਣਾ ਨਹੀਂ ਸੀ, ਕਿਉਂਕਿ ਹੁਣ ਮੈਂ ਇਹਦੇ ਨਾਲ ਖੇਡੂੰਗਾ, ਸਾਡੇ ਯਾਦ ਤਾਂ ਰਹੂਗਾ, ਅਸੀਂ ਆਪਸ 'ਚ ਕਿੰਨੀ ਚੌੜ ਕਰਾਂਗੇ, ਇੱਕ ਦੂਜੇ ਦੀ ਡੀਟੀ ਕੁੱਟਾਂਗੇ ਤਾਂ ਇੱਕ ਦੂਜੇ ਨਾਲ ਮਜ਼ਾਕ ਵੀ ਕਰਾਂਗੇ। ਜੇ ਮੈਂ ਇਹਦੀ ਡੀਟੀ ਕੁੱਟੀ, ਮੈਂ ਇਹਨੂੰ ਹੋ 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 ਕਰੂੰਗਾ, ਜੇ ਮੇਰੀ ਡੀਟੀ ਜੇ ਕ ਇਹਨੇ ਕੱਟੀ ਤਾਂ ਇਹ ਕਰੂਗਾ।
ਜੇ ਮੈਂ ਕੱਟੀ ਤਾਂ ਮੈਂ ਗੁਰੂ।
ਤਾਂ ਬਾਈ ਇਸ ਕਰਕੇ ਕਹਿੰਦੇ ਆ ਵੀ ਆਪਦੇ ਪਰਿਵਾਰ ਨਾਲ ਟਾਈਮ ਸਪੈਂਡ ਜ਼ਰੂਰ ਕਰਿਆ ਕਰੋ।
ਚਲੋ
ਆ ਦੇਖੋ ਜੀ, ਗੇਮ ਇਹਨੇ ਸ਼ੁਰੂ ਕਰ ਲਈ, ਸਪੈਸ਼ਲ ਮੋਬਾਈਲ ਇਹਦਾ ਦਿੱਤਾ ਹੋਇਆ ਜੀ।
ਸਾਡੀ ਬਲੂ, ਲਾਡੀ ਬਲੂ।